ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਆ। ਹੁੱਲੜਬਾਜ਼ੀ ਵੀ ਉਹਨਾਂ ਝੂਲੇ ਵਾਲੇ ਨਾਲ ਕੀਤੀ ਗਈ ਜਿਨ੍ਹਾਂ ਦੇ ਕਿ ਕਾਫੀ ਕਾਫੀ ਪੈਸੇ ਲਾ ਕੇ ਇੱਥੇ ਜਗ੍ਹਾ ਲਈ ਗਈ ਸੀ। ਬਾਈ ਜੀ, ਕੀ ਗੱਲ ਹੋਈ ਹੈ ਰਾਤ ਸਾਰੀ?
ਗੱਲਬਾਤ ਕੁਛ ਨਹੀਂ ਜੀ, ਮੰਡੀਰ ਬਾਹਲੀ ਧੱਕਾ ਲਾਗੀ ਕਰਨ, ਮੰਡੀਰ ਜ਼ਿਆਦੇ ਸੀਗੀ। ਇਹਦੇ ਵਿੱਚ ਕੀ ਸੀ, ਮੰਡੀਰ ਨੇ ਧੱਕਾ ਲਾਗੀ ਕਰਨ।
ਕਿੰਨੀ ਕੁ ਮੰਡੀਰ ਆ ਗਈ ਸੀ?
ਮੰਡੀਰ ਘੱਟੋ ਘੱਟ ਸੌ ਡੇਢ ਸੌ ਮੁੰਡਾ ਸੀ। ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੇ ਧੱਕਾ ਕਰਨਾ ਸਟਾਰਟ ਕਰਤਾ ਜੀ। ਉਹ ਧੱਕੇ ਨਾਲ ਪੱਟ ਕੇ ਧੱਕਾ ਮਾਰਨ ਲੱਗੇ, ਉਹਦੇ ਨਾਲ ਸਿੱਟਤਾ, ਹੋਰ ਕੋਈ ਪੌੜੀਆਂ ਸਿੱਟਤੀ ਉਹਨਾਂ ਨੇ ਮਾਰ ਕੇ।
ਨਹੀਂ, ਮੰਡੀਰ ਧੱਕਾ ਕਿਉਂ ਕਰਦੀ ਸੀ?
ਉਹ ਝੂ- ਝੂਟੇ ਲੈਣ ਦੀ ਮਾਰੀ ਬਸ, ਫ੍ਰੀ ਝੂਟੇ ਦਿਓ ਜੀ।
ਕਿ ਸਾਨੂੰ ਫ੍ਰੀ ਝੂਟੇ
ਹਾਂਜੀ, ਧੱਕਾ ਮਾਰ ਕੇ ਮੁੰਡੇ ਨੂੰ ਭਗਾ ਕੇ ਮਾਰਿਆ ਜਿਹੜਾ ਗੇਟ।
ਜਿਹੜਾ ਤੁਹਾਡਾ ਇੱਕ ਤੁਹਾਡਾ ਕਰਮਚਾਰੀ ਆ, ਉਹਨੂੰ ਧੱਕਾ ਮਾਰ ਕੇ ਭਗਾ ਕੇ ਮਾਰਿਆ।
ਹਾਂਜੀ, ਮੁੰਡੇ ਨੂੰ ਧੱਕਾ ਭਗਾ ਕੇ ਮਾਰਿਆ। ਉਹ ਡੇਗਤਾ, ਧੱਕਾ ਮਾਰ ਮੁਰ ਕੇ ਸਾਰਾ ਕੁਝ ਡੇਗਤਾ ਜੀ ਉਹਨੇ।
ਪਤਾ ਕੁਛ ਵੀ ਮੁੰਡੇ ਕਿਹੜੇ ਸੀ, ਕਿੱਥੇ ਦੇ ਸੀ?
ਨਹੀਂ, ਕੁਛ ਨਹੀਂ ਪਤਾ ਜੀ, ਹੁਣ ਇੰਨਾ ਕਿੱਥੇ ਪਤਾ ਲੱਗਦਾ ਮੇਲੇ 'ਚ।
ਫੇਰ ਤੁਸੀਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਨਹੀਂ ਦੱਸਿਆ?
ਪ੍ਰਸ਼ਾਸਨ ਨੂੰ ਸਾਨੂੰ ਐ ਸੀ ਸਾਨੂੰ ਨਾ ਮਾਰਨ ਜੀ ਮੁੰਡੇ, ਤਾਂ ਅਸੀਂ ਡਰ ਗਏ ਜੀ, ਅਸੀਂ ਸਾਈਡ ਤੇ ਹੋ ਗਏ।
ਅੱਛਾ, ਡਰ ਗਏ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਵਦੀ। ਜਿਵੇਂ ਕਿ ਆਪ ਸਭ ਨੂੰ ਪਤਾ, ਜਿਹੜਾ ਗੁੱਗਾ ਮੈੜੀ ਦਾ ਮੇਲਾ, ਪਿੰਡ Chhapar da mela ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ। ਇਸ ਮੇਲੇ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਆ ਕੇ ਇੱਥੇ ਬਾਬਾ ਜੀ ਦੇ ਦਰਬਾਰ ਤੇ ਜਿੱਥੇ ਮਿੱਟੀ ਕੱਢਦੇ ਨੇ, ਉੱਥੇ ਹੀ ਮੱਥਾ ਟੇਕਦੇ ਨੇ। ਉੱਥੇ ਹੀ ਤੁਸੀਂ ਜਿਹੜੇ ਝੂਲੇ ਦੇਖ ਸਕਦੇ ਹੋ, ਝੂਲਿਆਂ ਦੇ ਉੱਪਰ ਵੀ ਸਾਡੇ ਜਿਹੜੇ ਬੱਚੇ ਨੇ ਉਹ ਇੰਜੋਏ ਕਰਦੇ ਨੇ ਤੇ ਦੂਰ ਦੂਰ ਦੀ ਜਿਹੜੀ ਸੰਗਤ ਹੈ ਇੱਥੇ ਮੇਲਾ ਦੇਖਣ ਆਉਂਦੀ ਆ। ਤੇ ਰਾਤ ਸਾਨੂੰ ਪਤਾ ਲੱਗਿਆ ਸੀ ਵੀ ਇੱਥੇ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਆ। ਹੁੱਲੜਬਾਜ਼ੀ ਵੀ ਉਹਨਾਂ ਝੂਲੇ ਵਾਲੇ ਨਾਲ ਕੀਤੀ ਗਈ ਜਿਨ੍ਹਾਂ ਦੇ ਕਿ ਕਾਫੀ ਕਾਫੀ ਪੈਸੇ ਲਾ ਕੇ ਇੱਥੇ ਜਗ੍ਹਾ ਲਈ ਗਈ ਸੀ। ਉਹ ਬਾਈ ਜੀ ਵੀ ਸਾਡੇ ਕੋਲ ਖੜੇ ਨੇ ਜਿਹੜੇ ਕਿ ਝੂਲੇ ਦੇ ਮਾਲਕ ਨੇ। ਬਾਈ ਜੀ, ਕੀ ਗੱਲ ਹੋਈ ਹੈ ਰਾਤ ਸਾਰੀ?
ਗੱਲਬਾਤ ਕੁਛ ਨਹੀਂ ਜੀ, ਮੰਡੀਰ ਬਾਹਲੀ ਧੱਕਾ ਲਾਗੀ ਕਰਨ, ਮੰਡੀਰ ਜ਼ਿਆਦੇ ਸੀਗੀ ਤੇ ਹੋਰ ਕੋਈ ਸਾਡਾ ਕੋਈ ਉੱਪਰ ਨੁਕਸਾਨ ਨਹੀਂ, ਨਾ ਕਿਸੇ ਦਾ ਨਫਾ ਨੁਕਸਾਨ ਹੋਇਆ।
ਅੱਛਾ,
ਇਹਦੇ ਵਿੱਚ ਕੀ ਸੀ, ਮੰਡੀਰ ਨੇ ਧੱਕਾ ਲਾਗੀ ਕਰਨ।
ਕਿੰਨੀ ਕੁ ਮੰਡੀਰ ਆ ਗਈ ਸੀ?
ਮੰਡੀਰ ਘੱਟੋ ਘੱਟ ਸੌ ਡੇਢ ਸੌ ਮੁੰਡਾ ਸੀਗਾ ਜੀ।
ਕਿੰਨੀ ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤੀ ਕੋਈ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੇ ਧੱਕਾ ਕਰਨਾ ਸਟਾਰਟ ਕਰਤਾ ਜੀ। ਉਹ ਧੱਕੇ ਨਾਲ ਪੱਟ ਕੇ ਧੱਕਾ ਮਾਰਨ ਲੱਗੇ, ਉਹਦੇ ਨਾਲ ਸਿੱਟਤਾ, ਹੋਰ ਕੋਈ ਪੌੜੀਆਂ ਸਿੱਟਤੀ ਉਹਨਾਂ ਨੇ ਧੱਕਾ ਮਾਰ ਕੇ।
ਨਹੀਂ, ਉਹ ਮੰਡੀਰ ਧੱਕਾ ਕਿਉਂ ਕਰਦੀ ਸੀ?
ਉਹ ਝੂ- ਝੂਟੇ ਲੈਣ ਦੀ ਮਾਰੀ ਬਸ, ਫ੍ਰੀ ਝੂਟੇ ਦਿਓ ਜੀ।
ਕਿ ਸਾਨੂੰ ਫ੍ਰੀ ਝੂਟੇ।
ਹਾਂਜੀ, ਵੀ ਫ੍ਰੀ ਝੂਟੇ ਦਿਓ ਸਾਨੂੰ।
ਅੱਛਾ,
ਧੱਕਾ ਮਾਰ ਕੇ ਮੁੰਡੇ ਨੂੰ ਭਗਾ ਕੇ ਮਾਰਿਆ ਜਿਹੜਾ ਗੇਟ।
ਜਿਹੜਾ ਤੁਹਾਡਾ ਇੱਕ ਤੁਹਾਡਾ ਕਰਮਚਾਰੀ ਆ, ਉਹਨੂੰ ਧੱਕਾ ਮਾਰ ਕੇ ਭਗਾ ਕੇ ਮਾਰਿਆ।
ਹਾਂਜੀ, ਮੁੰਡੇ ਨੂੰ ਧੱਕਾ ਭਗਾ ਕੇ ਮਾਰਿਆ, ਉਹ ਡਿੱਗ ਪਿਆ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੋਣੀ।
ਹਾਂਜੀ, ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਚੜ ਗਈ ਜੀ। ਉਹ ਥੱਲੇ ਬੈਠ ਗਿਆ ਜੀ ਮੀਂਹ ਪੈਣ ਕਰਕੇ, ਉਹ ਡੇਗਤਾ, ਧੱਕਾ ਮਾਰ ਮੁਰ ਕੇ ਸਾਰਾ ਕੁਝ ਡੇਗਤਾ ਜੀ ਉਹਨੇ।
ਪਤਾ ਕੁਛ ਵੀ ਮੁੰਡੇ ਕਿਹੜੇ ਸੀ, ਕਿੱਥੇ ਦੇ ਸੀ?
ਨਹੀਂ, ਕੁਛ ਨਹੀਂ ਪਤਾ ਜੀ, ਹੁਣ ਇੰਨਾ ਕਿੱਥੇ ਪਤਾ ਲੱਗਦਾ ਮੇਲੇ 'ਚ।
ਫੇਰ ਤੁਸੀਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਨਹੀਂ ਦੱਸਿਆ?
ਪ੍ਰਸ਼ਾਸਨ ਨੂੰ ਸਾਨੂੰ ਐ ਸੀ ਸਾਨੂੰ ਨਾ ਮਾਰਨ ਜੀ ਮੁੰਡੇ, ਤਾਂ ਅਸੀਂ ਡਰ ਗਏ ਜੀ, ਅਸੀਂ ਸਾਈਡ ਤੇ ਹੋ ਗਏ।
ਅੱਛਾ, ਡਰ ਗਏ ਤੁਸੀਂ। ਅੱਛਾ ਅੱਛਾ।
ਇਹ ਚੱਕਰ ਕਰਕੇ ਜੀ ਹੁੱਲੜਬਾਜੀ ਬਹੁਤ ਜ਼ਿਆਦਾ ਲਾਗੇ ਕਰਨ।
ਤੇ ਜਿਵੇਂ ਹੁਣ ਤੁਸੀਂ ਕਈ ਬੰਦੇ ਹੁੰਦੇ ਹੋ, ਇੱਕ ਜਣਾ ਜਾ ਕੇ ਪੁਲਿਸ ਨੂੰ ਦੱਸ ਦਿੰਦਾ, ਉਹ ਬੰਦੇ ਕੰਟਰੋਲ 'ਚ ਕਰ ਲੈਂਦਾ।
ਸਾਰੇ ਅਸੀਂ ਗਏ ਸੀਗੇ, ਸਾਨੂੰ ਨਹੀਂ ਮਿਲੇ, ਪਰ ਉਸ ਤੋਂ ਬਾਅਦ ਅਸੀਂ ਲੁੱਕ ਗਏ ਜੀ। ਅਸੀਂ ਵੀ ਕੀ ਕਰਦੇ, ਕਿੱਥੇ ਜਾਂਦੇ, ਅਸੀਂ ਡਰਦੇ ਮਾਰੇ ਲੁੱਕ ਗਏ।
ਅੱਛਾ,
ਇੱਕ ਮੁੰਡੇ ਨੂੰ ਸਾਡੇ ਨੂੰ ਕੁੱਟਣ ਵੀ ਲੱਗੇ ਉਰੇ।
ਕੁੱਟਣ ਵੀ ਲੱਗ ਗਏ ਸੀ। ਕੋਈ ਉਹਦੀ ਵੀਡੀਓ ਵਗੈਰਾ ਨਹੀਂ ਬਣਾਈ ਤੁਸੀਂ?
ਨਹੀਂ ਬਣਾਈ ਜੀ ਸਰ।
ਅੱਛਾ,
ਬਾਈ ਇੱਕ ਇੱਕ ਜਣਾ ਪੈਸੇ ਦਿੰਦਾ ਗਾ, ਚਾਰ ਜਣੇ ਟਿਕਟ ਫ੍ਰੀ।
ਕਿੰਨੀ ਕਿ ਜਿਹੜਾ ਤੁਸੀਂ ਕਿੰਨੇ ਪ- ਪੈਸੇ 'ਚ ਜਗ੍ਹਾ ਇਹ ਲਈ ਹੈ ਕਿਰਾਏ ਤੇ?
ਇਹ ਜਗ੍ਹਾ ਅਸੀਂ ਛੇ ਲੱਖ ਰੁਪਏ ਚ ਲੈਤੀ ਹੈ ਸਰ।
ਅੱਛਾ ਜੀ।
ਹਾਂਜੀ।
ਤੇ ਜਿਵੇਂ ਹੁਣ ਤੁਸੀਂ ਇਹ ਕੰਮ ਕਢਾ ਲਿਆ ਆਪਦਾ, ਤੁਹਾਡੀ ਕਿਸ਼ਤੀ ਲੱਗੀ ਹੋਈ ਹੈ, ਕੰਮ ਕਾਹਤੋਂ ਨਹੀਂ ਚੱਲ ਰਿਹਾ?
ਕੰਮ ਸਰ ਹੁਣ ਆਹ ਦੇਖੋ, ਆਹ ਸਾਰਾ ਤੋੜ ਕੇ ਸਿੱਟ ਗਏ ਇੱਧਰ,
ਆਹ ਦੇਖੋ, ਮੈਂ ਇਹਨੂੰ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜਾ ਸਮਾਨ ਤੋੜਿਆ ਹੋਇਆ ਸਾਰਾ ਦਿਖਾਇਆ ਜਾਵੇ।
ਤੋੜ ਕੇ ਸਿੱਟ ਗਏ ਜੀ।
ਤੇ ਦੱਸ ਰਹੇ ਨੇ ਬਾਈ ਜੀ ਜਿਹੜੇ ਝੂਲੇ ਦੇ ਮਾਲਕ ਨੇ ਵੀ ਸਾਡੇ ਨਾਲ ਨੌਜਵਾਨਾਂ ਨੇ ਹੁੱਲੜਬਾਜ਼ੀ ਕੀਤੀ ਆ ਬਈ ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਸਮਾਨ ਆ ਉਹਨਾਂ ਨੇ ਤੋੜਤਾ, ਤਾਂ ਕਰਕੇ ਜਿਹੜੀ ਇਹਨਾਂ ਦਾ ਝੂਲਾ ਵਾ ਬੰਦ ਪਿਆ ਵਾ। ਹੁਣ ਦੇਖਣਾ ਇਹ ਆ ਵੀ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਵੀ ਰਾਤ ਨੂੰ ਕੀ ਉਹ ਇੱਥੇ ਮੇਲੇ ਦੇ ਵਿੱਚ ਡਿਊਟੀ ਨਹੀਂ ਦਿੰਦੇ? ਜੇ ਦਿੰਦੇ ਨੇ ਤਾਂ ਫਿਰ ਉਹ ਧਿਆਨ ਕਿਉਂ ਨਹੀਂ ਰੱਖਦੇ? ਤੇ ਅਸੀਂ ਤੁਹਾਨੂੰ ਉਹ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਟੁੱਟੀਆਂ ਹੋਈਆਂ ਨੇ ਉਹ ਵੀ ਦਿਖਾਵਾਂਗੇ। ਇੱਕ ਬਾਈ ਦੀ ਇੱਥੇ ਰੇਹੜੀ ਆ, ਉਹਦੇ ਨਾਲ ਉਹਦੇ ਨਾਲ ਵੀ ਗੱਲ। ਬਾਈ ਵੀ ਤੁਸੀਂ ਦੇਖਿਆ ਕੁਛ?
ਬਾਈ ਮੈਂ ਆਹੀ ਦੇਖਿਆ ਕੋਈ ਮੁੰਡੀਰ ਧੱਕਾ ਕਰਨ ਲੱਗ ਨਾ ਪੌੜੀ ਦੇ ਅੱਗੇ ਆ ਕੇ, ਮੰਨ ਲਾ ਪੰਜਾਹ- ਪੌੜੀ ਉੱਤੇ ਪੰਜਾਹ ਬੰਦੇ ਚੜ੍ਹਦੇ ਨੇ, ਘੱਟੋ ਘੱਟ ਆ ਕੇ ਸੌ ਸੌ ਬੰਦਾ ਉੱਤੇ ਚੜ੍ਹਨ ਲੱਗ ਗਿਆ, ਧੱਕੇ ਮਾਰਨ ਲੱਗੇ।
ਅੱਛਾ, ਕਿੰਨੇ ਚੜ੍ਹਦੇ ਨੇ
ਪੌੜੀ ਉੱਤੇ ਪੰਜਾਹ ਬੰਦੇ ਚੜ੍ਹਦੇ ਸੀ ਇੱਕ ਵਾਰੀ ਆ ਕੇ ਸੌ ਸੌ ਬੰਦਾ ਧੱਕਾ ਮਾਰਨ ਲੱਗ ਗਿਆ।
ਇੱਕ ਵਾਰੀ? ਅੱਛਾ, ਸੌ ਮੁੰਡਾ ਇੱਕ ਵਾਰੀ ਰਾਤ ਨੂੰ ਧੱਕਾ ਮਾਰਦਾ।
ਧੱਕਾ ਮਾਰਦਾ ਜੀ, ਆ ਕੇ ਧੱਕੇ ਮਾਰਦੇ। ਆਹ ਦੇਖੋ ਜੀ, ਐ ਧੱਕੇ ਮਾਰ ਕੇ ਭੰਨਦਾ ਸਾਰਾ ਕੁਝ, ਭੰਨਣ ਲੱਗ ਗਿਆ, ਹੁੱਲੜਬਾਜੀ ਕਰਨ ਲੱਗ ਗਏ।
ਓਹੋ, ਅੱਛਾ, ਆਪਾਂ ਦਿਖਾ ਦਿੰਨੇ ਆ। ਕੈਮਰਾਮੈਨ ਨੂੰ ਕਹੂੰਗਾ ਵੀਡੀਓ ਜਿਹੜੀ ਰਾਤ ਦੀ ਵੀਡੀਓ ਬਾਈ ਜੀ ਉਹਨਾਂ ਦੀ ਦਿਖਾ ਰਹੇ ਨੇ ਵੀ ਇਨ- ਇਸ ਤਰ੍ਹਾਂ ਮੁੰਡੇ ਦਾਰੂ ਪੀਤੀ ਹੋਈ ਸੀ।
ਦਾਰੂ ਪੀ ਕੇ ਹੁੱਲੜਬਾਜੀ ਕਰਦੇ ਆ, ਭੰਨਦਾ ਸਾਰਾ ਕੁਝ,
ਅੱਛਾ, ਇਹ ਦੇਖੋ ਤੁਸੀਂ ਜਿਹੜੇ ਇਹਨਾਂ ਨੇ ਰਾਤ ਦੀ ਵੀਡੀਓ ਬਣਾਈ ਹੋਣੀ ਆ। ਆਹ ਦੇਖੋ ਮੁੰਡੇ ਖੜੇ,
ਸਾਰੇ ਧੱਕਾ।
ਇਹ ਜਿਹੜੇ ਦੱਸ ਰਹੇ ਨੇ ਵੀ ਇੰਨੇ ਨੌਜਵਾਨ ਧੱਕਾ ਮਾਰਦੇ ਸੀ ਜਿਨ੍ਹਾਂ ਦੇ ਕਰਕੇ ਰਾਤ ਜਿਹੜਾ ਇੱਥੇ।
ਇੱਕ ਨਾਲ ਟਿਕਟ ਕਰਾਉਂਦਾ, ਚਾਰ ਜਣੇ ਨਾਲ ਫ੍ਰੀ ਚੜ ਜਾਂਦੇ ਨੇ।
ਅੱਛਾ, ਇਹ ਬਾਈ ਜੀ ਦੱਸਦਾ ਵੀ ਇੱਕ ਜਣਾ ਟਿਕਟ ਲੈਂਦਾ, ਚਾਰ ਜਣੇ ਧੱਕੇ ਨਾਲ ਚੜ ਜਾਂਦੇ ਨੇ। ਜਿੱਥੇ ਇਸ ਚੀਜ਼ ਦਾ ਪ੍ਰਸ਼ਾਸਨ ਨੂੰ ਕੋਈ ਸੋਚਣਾ ਚਾਹੀਦਾ, ਉੱਥੇ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਵੀ ਇੰਨੇ ਇੰਨੇ ਰੁਪਈਏ ਲਾ ਕੇ ਇੱਥੇ ਕੰਮ ਚਲਾਉਂਦੇ ਨੇ। ਤੇ ਇਸ ਸੰਬੰਧੀ ਆਪਾਂ ਕਿਸੇ ਹੋਰ ਵਿਅਕਤੀ ਨਾਲ ਵੀ ਗੱਲ ਕਰਾਂਗੇ। ਇਹ ਵੀਡੀਓ ਭੇਜ ਦੇ। ਅਹ ਜਿਹੜੀ ਕਿਸ਼ਤੀ ਦੀ ਰਾਤ ਇੱਕ ਗੱਲ ਸੁਣਨ ਨੂੰ ਮਿਲੀ ਆ ਵੀ ਰਾਤ ਛਪਾਰ ਦੇ ਮੇਲੇ ਤੇ ਉਹ ਜਿਹੜਾ ਝੂਲਾ ਵਾ, ਕਿਸ਼ਤੀ ਟਾਈਪ ਜਿਹੜਾ ਝੂਲਾ ਵਾ, ਉਹ ਟੁੱਟ ਗਿਆ। ਅਸੀਂ ਇਸ ਟਾਈਮ ਉਹ ਜਿਹੜਾ ਝੂਲਾ ਵਾ ਉਹਦੇ ਕੋਲ ਖੜੇ ਆ ਤੇ ਇੱਥੇ ਜਿਹੜੇ ਝੂਲੇ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਬਈ ਝੂਲਾ ਸਾਡਾ ਸਹੀ ਸਲਾਮਤ ਆ, ਅਸੀਂ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ। ਉਹ ਹੁਣ ਝੂਲਾ ਚਲਾ ਕੇ ਵੀ ਦਿਖਾਉਣਗੇ, ਪਰ ਉਹਨਾਂ ਨੇ ਦੱਸਿਆ ਵੀ ਇੱਥੇ ਕੁਝ ਕੁ ਨੌਜਵਾਨ ਰਾਤ ਨੂੰ ਆਏ ਸੀ। ਉਹ ਜਿਹੜੇ ਨੌਜਵਾਨ ਨੇ ਉਹ ਦੱਸ ਰਹੇ ਸੀ ਵੀ ਇੱਕ ਵਾਰੀ ਇਸ ਕਿਸ਼ਤੀ ਤੇ ਪੰਜਾਹ ਵਿਅਕਤੀ ਬੈਠ ਸਕਦੇ ਨੇ, ਪਰ ਨੌਜਵਾਨ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਗਏ ਵੀ ਉਹ ਇੱਕ ਵਾਰੀ ਸੌ ਬੰਦਾ ਜਿਹੜਾ ਸੌ ਮੁੰਡਾ ਵਾ ਜਿਹੜਾ ਉਹ ਕਹਿੰਦੇ ਕਿਸ਼ਤੀ ਦੇ ਉੱਪਰ ਚੜ ਗਿਆ, ਤੇ ਜਿਹਦੇ ਨਾਲ ਸਾਡੀ ਉਹਨਾਂ ਨਾਲ ਤੂੰ ਤੂੰ ਮੈਂ ਵੀ ਵੀ ਹੋਈ ਆ ਤੇ ਸਾਡੇ ਕਰਮਚਾਰੀਆਂ ਨੂੰ ਵੀ ਕਹਿੰਦਾ ਉਹਨਾਂ ਨੇ ਕੁੱਟਿਆ। ਤੇ ਅਸੀਂ ਉਹਨਾਂ ਨੂੰ ਹੁਣ ਕਿਹਾ ਵੀ ਜੇ ਇਹ ਗੱਲ ਸਹੀ ਆ ਵੀ ਸਾਨੂੰ ਕਿਸ਼ਤੀ ਚਲਾ ਕੇ ਦਿਖਾਓ। ਹੁਣ ਉਹ ਕਿਸ਼ਤੀ ਚਲਾਉਣ ਲੱਗੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਕਿਸ਼ਤੀ ਚੱਲਦੀ ਦਿਖਾ ਦੇਵੇ।
ਕਿਉਂਕਿ ਇਹ ਜਿਹੜੀ ਚੀਜ਼ ਦੀ ਜਦੋਂ ਫਿਰ ਇੱਕ ਅਫਵਾਹ ਬਣ ਜਾਂਦੀ ਆ ਤਾਂ ਉਸ ਚੀਜ਼ ਦਾ ਮੇਲੇ ਤੇ ਵੀ ਅਸਰ ਪੈਂਦਾ ਤੇ ਇਸ ਕੰਮ ਵਾਲਿਆਂ ਤੇ ਵੀ ਅਸਰ ਪੈਂਦਾ। ਹੁਣ ਉਹ ਜਿਹੜੀ ਕਿਸ਼ਤੀ ਆ ਚਲਾਉਣ ਲੱਗੇ ਨੇ, ਅਸੀਂ ਤੁਹਾਨੂੰ ਕਿਸ਼ਤੀ ਦਿਖਾਵਾਂਗੇ। ਇਹ ਦੱਸਦੇ ਨੇ, ਕਹਿੰਦੇ ਵੀ ਕੁਝ ਸਮਾਨ ਆਹ ਦੇਖੋ ਤੁਸੀਂ, ਉਹ ਕਿਸ਼ਤੀ ਚਲਾ ਕੇ ਸਾਨੂੰ ਦਿਖਾਉਣ ਲੱਗੇ ਨੇ। ਰਾਤ ਛਪਾਰ ਮੇਲੇ ਤੇ ਜਿਹੜੀ ਇੱਕ ਅਫਵਾਹ ਉੜੀ ਸੀ ਵੀ ਇੱਥੇ ਝੂਲਾ ਟੁੱਟ ਗਿਆ, ਅਸੀਂ ਜਦੋਂ ਇੱਥੇ ਆ ਕੇ ਪਹੁੰਚੇ ਹਾਂ ਛਪਾਰ ਮੇਲੇ ਤੇ, ਅਸੀਂ ਸਾਰਾ ਕੁਝ ਦੇਖਿਆ ਤੇ ਜਾਇਜ਼ਾ ਲਿਆ ਤੇ ਸਾਡੇ ਕੋਲ ਜਿਹੜੇ ਇੱਥੇ ਛਪਾਰ ਚੌਂਕੀ ਦੇ ਇੰਚਾਰਜ ਨੇ ਕਾਬਲ ਸਿੰਘ ਜੀ, ਉਹ ਇਸ ਟਾਈਮ ਮੌਜੂਦ ਨੇ। ਬਾਕੀ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਸੁਣਦੇ ਹਾਂ ਵੀ ਕੀ ਇੱਥੇ ਰਾਤ ਗੱਲ ਹੋਈ ਹੈ, ਕੀ ਨਹੀਂ ਹੋਈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਗੱਲ ਹੋਈ ਹੈ ਰਾਤ?
ਗੱਲ ਕੋਈ ਨਹੀਂ ਏਡੀ ਹੋਈ, ਉਹ ਨਾ ਮੀਂਹ ਜ਼ਿਆਦਾ ਪੈਣ ਕਰਕੇ ਜਿਹੜੀ ਕਿਸ਼ਤੀ ਸੀ ਉਹ ਇੱਕ ਬੰਦੇ ਨੂੰ ਮਾੜੇ ਜਾਂ ਜਿਹੜੇ ਉਹ ਲਾਇਆ ਹੁੰਦਾ ਨਾ ਉੱਤੇ, ਜਦੋਂ ਚੜ੍ਹਨ ਵਾਲੇ ਲਾਉਂਦੇ ਆ ਪੌੜੀ ਰੈਂਪ ਦੇ ਉੱਤੇ, ਉਹ ਖੜ ਕੇ ਉਹ ਇੱਕ ਬੰਨੇ ਧੱਸ ਗਏ।
ਪੌੜੀ ਪੌੜੀ। ਅੱਛਾ ਜੀ,
ਉਹ ਧੱਸਣ ਕਰਕੇ ਹੀ ਕੋਈ ਗੱਲਬਾਤ ਹੋਈ ਨਹੀਂ, ਕਿਸੇ ਸੱਟ ਫੇਟ ਨਹੀਂ ਲੱਗੀ, ਕੋਈ ਡਿੱਗਿਆ ਨਹੀਂ, ਕੁਝ ਨਹੀਂ ਹੋਇਆ, ਕਿਸ਼ਤੀ ਨੂੰ ਕੁਝ ਨਹੀਂ ਹੋਇਆ, ਕਿਸ਼ਤੀ ਬਿਲਕੁਲ ਠੀਕ ਸੀ।
ਅੱਛਾ ਜੀ, ਅਸੀਂ ਦੇਖ ਕੇ ਆਏ ਹਾਂ।
ਉਹ ਅਸੀਂ ਆਪ ਬੰਦ ਕਰਾਈ ਹੋਈ ਸੀ। ਹਾਂਜੀ ਹਾਂ, ਕੋਈ ਗੱਲ ਨਹੀਂ ਹੋਈ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਕੋਈ ਗੱਲਬਾਤ ਨਹੀਂ, ਨਾ ਕੋਈ ਕਿਸੇ ਹਸਪਤਾਲ 'ਚ ਆਪਾਂ ਨੂੰ ਕੋਈ ਇਨਫੋਰਮੇਸ਼ਨ ਆਈ ਅਜੇ ਤੱਕ।
ਕੋਈ ਇੱਥੇ ਹੁੱਲੜਬਾਜ਼ੀ ਕੀਤੀ ਨੌਜਵਾਨਾਂ ਨੇ?
ਠੀਕ ਹੈ ਜੀ। ਨਹੀਂ, ਹੁੱਲੜਬਾਜ਼ੀ ਕੀਤੀ ਨਹੀਂ। ਉਹ ਜਦੋਂ ਉਤਰੇ ਆ ਥੱਲੇ ਫਿਰ ਉਦੋਂ ਪਤਾ ਇੱਕ ਧੱਕਾ ਮੁੱਕੀ ਮਾੜੀ ਮੋਟੀ ਹੋ ਜਾਂਦੀ ਆ, ਉਹਦੇ ਨਾਲ ਜਿਹੜੇ ਬਾਹਰ ਦੀ ਬਾਉਂਡਰੀ ਸੀ ਉਹ ਧੱਕਾ ਧੁੱਕਾ ਮਾਰਿਆ, ਵੱਜਿਆ ਲੰਘਣ ਨੂੰ ਬਾਹਰ ਨੂੰ, ਵੀ ਐਵੇਂ ਲੋਕਾਂ ਨੇ ਰੌਲਾ ਪਾ ਲਿਆ ਉੱਥੇ ਵੀ ਕਿਸ਼ਤੀ ਮਤਲਬ ਵੀ ਹੋ ਗਈ, ਉਹ ਹੋਇਆ ਜਿਹੜਾ ਹੋਇਆ।
ਅੱਛਾ ਜੀ,
ਉਹਨੇ ਕਿਸ਼ਤੀ ਨੂੰ ਕੁਝ ਨਹੀਂ ਹੋਇਆ, ਬਸ ਉਹਨੂੰ ਹੀ ਹੋਇਆ ਸੀਗਾ। ਉਹਦੇ ਨਾਲ ਨਿਕਲ ਮੌਕੇ ਤੇ ਪਹੁੰਚ ਗਿਆ ਸੀ।
ਫਿਰ ਤੁਸੀਂ ਮੌਕੇ ਤੇ ਸਰ ਪਹੁੰਚੇ ਸੀ? ਕਿੰਨੇ ਕੁ ਸਮੇਂ ਬਾਅਦ?
ਬਸ ਮੈਂ ਉਦੋਂ ਮਾੜੀ ਤੇ ਖੜਾ ਸੀਗਾ ਜੀ, ਨਾਲ ਹੀ ਮੈਂ ਕਿਸ਼ਤੀ ਸੀ।
ਹਾਂਜੀ, ਜਦੋਂ ਤੁਸੀਂ ਇੱਥੇ ਪਹੁੰਚੇ ਉੱਥੇ ਫਿਰ ਉਸ ਟਾਈਮ ਹੀ ਤੁਸੀਂ ਕੀ ਦੇਖਿਆ ਸੀ?
ਦੋ ਕੁ ਮਿੰਟ ਬਾਅਦ ਆ ਗਿਆ। ਉੱਥੇ ਦੇਖਿਆ ਆ ਕੇ ਵੀ ਮੈਂ ਆਪਦੇ ਅਫਸਰਾਂ ਨੂੰ ਦੱਸਿਆ, ਸੀਨੀਅਰਾਂ ਨੂੰ, ਐਸ ਐਚ ਓ ਸਾਹਿਬ ਨੂੰ ਦੱਸਿਆ ਵੀ ਉਹ ਉਹ ਵੀ ਆ ਗਏ, ਉਹਨਾਂ ਨੇ ਆ ਕੇ ਵੀ ਜਾਇਜ਼ਾ ਲਿਆ, ਸਾਰਾ ਕੁਝ ਕੀਤਾ ਉਹਨਾਂ ਨੇ। ਫਿਰ ਉਹ ਜਿਹੜਾ ਸੀਗਾ ਆਪਾਂ ਉਹਨਾਂ ਨੇ ਸੀਨੀਅਰ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ, ਕੋਈ ਇਨਫੋਰਮੇਸ਼ਨ ਨਹੀਂ ਹਸਪਤਾਲ ਚ ਆਈ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ? ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਉਹ ਮੀਂਹ ਪੈਣ ਕਰਕੇ ਹੀ ਉਹ ਇੱਕ ਸਾਈਡ ਤੋਂ ਗਈ, ਲੋਕ ਜ਼ਿਆਦਾ ਚੜ੍ਹਨ ਕਰਕੇ।
ਬਿਲਕੁਲ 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 ਤੁਹਾਡੀ ਗੱਲ ਸਮਝ ਗਏ।
ਹਾਂਜੀ ਹਾਂਜੀ ਹਾਂ।
ਜਿਹੜੀ ਕਿਸ਼ਤੀ ਦੀ ਸਾਈਡ ਤੇ ਪੌੜੀਆਂ ਲੱਗੀਆਂ ਹੁੰਦੀਆਂ ਨੇ ਉੱਪਰ ਚੜ੍ਹਨ ਵਾਸਤੇ, ਇਹ ਬਾਈ ਜੀ ਦੱਸਦੇ ਨੇ ਵੀ ਉਹ ਪੌੜੀਆਂ ਮੀਂਹ ਪੈਣ ਕਰਕੇ ਹੇਠਾਂ ਧੱਸ ਗਈਆਂ, ਕਿਉਂਕਿ ਜਦੋਂ ਮੁੰਡੇ ਇਕੱਠੇ ਚੜ੍ਹਦੇ ਨੇ, ਕੋਈ ਵੀ ਵਿਅਕਤੀ ਜਦੋਂ ਉੱਪਰ ਇਕੱਠੇ ਚੜ੍ਹਦੇ ਨੇ, ਉੱਤੇ ਵਜ਼ਨ ਪੈ ਪੈਣ ਨਾਲ ਉਹ ਪੌੜੀਆਂ ਇੱਕ ਪਾਸੇ ਨੂੰ ਉਲਟ ਗਈਆਂ। ਉਲਟਣ ਦੇ ਨਾਲ ਇੱਕ ਦੂਜੇ ਦੇ ਉੱਪਰ ਡਿੱਗ ਪਏ, ਡਿੱਗਣ ਦੇ ਡਿੱਗਣ ਦੇ ਨਾਲ ਰੌਲਾ ਪੈ ਗਿਆ ਉੱਥੇ ਤੇ ਲੋਕਾਂ ਨੇ ਇਹ ਸਮਝਿਆ ਵੀ ਕਿਸ਼ਤੀ ਦਾ ਕੁਝ ਟੁੱਟ ਗਿਆ। ਜਿਹੜਾ ਇਸ ਇਹਨਾਂ ਬਾਈ ਜੀ ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਵੀ ਇੱਥੇ ਕੋਈ ਵੀ ਕਿਸੇ ਵੀ ਵਿਅਕਤੀ ਤੇ ਕੋਈ ਸੱਟ ਨਹੀਂ ਲੱਗੀ, ਕੋਈ ਨੌਜਵਾਨ ਜ਼ਖਮੀ ਨਹੀਂ ਹੋਈ, ਇਹ ਇੱਕ ਅਫਵਾਹ ਫੈਲਾਈ ਜਾ ਰਹੀ ਆ। ਮਿਹਰਬਾਨੀ।